ਲੋਕ ਸਭਾ ਚੋਣਾਂ ਦੇ ਚੋਣ ਜਾਬਤਾ ਖਤਮ ਤੋਂ ਬਾਅਦ ਪਿੰਡਾਂ ਦੇ ਕੰਮ ਜਿਹੜੇ ਸ਼ੁਰੂ ਹੋ ਗਏ ਨੇ, ਤਾਂ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਅੱਜ ਉਨੱਤੀ ਪਿੰਡਾਂ ਦੇ ਅਠਤਾਲੀ ਕੰਮਾਂ ਦੀ ਸ਼ੁਰੂਆਤ ਕੀਤੀ ਗਈ ਹੈ।
ਦੇਖੋ, ਇਸ ਤਰ੍ਹਾਂ ਹੀ ਹੁੰਦਾ ਜੀ ਕਿ ਜਦੋਂ ਲੋਕਾਂ ਦੇ ਵਿੱਚ ਜਾਂਦੇ ਆ ਤੇ ਕੰਮਾਂ ਦਾ ਪਤਾ ਲੱਗਦਾ, ਮੁਸ਼ਕਲਾਂ ਦਾ ਪਤਾ ਲੱਗਦਾ। ਵੱਡੇ ਕੰਮ ਤਾਂ ਕਈ ਪਿਛਲੇ ਦੋ ਸਾਲਾਂ ਦੇ ਵਿੱਚ ਪੂਰੇ ਪੰਜਾਬ ਦੇ ਨਾਲ ਨਾਲ ਸੁਨਾਮ ਹਲਕੇ ਦੇ ਵਿੱਚ ਵੀ ਚੱਲ ਰਹੇ ਨੇ, ਉਹਨਾਂ ਨੂੰ ਤੁਸੀਂ ਤੁਹਾਡੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਲੱਗਦਾ ਰਿਹਾ। ਪਰ ਮੈਂ ਮੰਨ ਕੇ ਚੱਲਦਾ ਕਿ ਵੱਡੇ ਕੰਮ ਤਾਂ ਕਈ ਵਾਰੀ ਸਰਕਾਰਾਂ ਦੇ ਸਾਡੇ ਲੋਕਾਂ ਧਿਆਨ ਚ ਆ ਜਾਂਦੇ ਨੇ, ਛੋਟੇ ਜਿਹੜੇ ਮਸਲੇ ਨੇ ਉਹ ਧਿਆਨ ਚ ਉਦੋਂ ਆਉਂਦੇ ਆ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਆ। ਅਸੀਂ ਕੰਮ ਆਇਡੈਂਟੀਫਾਈ ਕੀਤੇ ਉਨੱਤੀ ਪਿੰਡਾਂ ਦੇ ਅਠਤਾਲੀ ਕੰਮ ਆ, ਇੱਕ ਕਰੋੜ ਚੁਰੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਆ। ਉਹ ਅੱਜ ਉਹਨਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਨ ਜਾ ਰਹੇ ਨਵੇਂ ਕੰਮਾਂ ਦੀ। ਕੰਮ ਕੀ ਨੇ? ਛੋਟੇ ਛੋਟੇ ਕੰਮ ਨੇ। ਕੋਈ ਗਲੀ ਦੇ ਵਿੱਚ ਖੜਵੰਜੇ ਲੱਗਣੇ ਨੇ, ਕੋਈ ਪੁਲੀ ਦਾ ਬਣਨ ਵਾਲੀ ਹੈ, ਕਿਤੇ ਮੋਟਰ ਲੱਗਣ ਵਾਲੀ ਹੈ, ਕਿਸੇ ਧਰਮਸ਼ਾਲਾ ਦੀ ਰਿਪੇਅਰ ਹੈ। ਇਹ ਕੰਮ ਛੋਟੇ ਹੁੰਦੇ ਨੇ ਸਰਕਾਰ ਦੇ ਲਈ, ਪਰ ਮੁਸ਼ਕਿਲ ਲੋਕਾਂ ਦੇ ਲਈ ਵੱਡਾ ਸਬੱਬ ਬਣ ਜਾਂਦੇ ਨੇ। ਵੱਡੇ ਪ੍ਰੋਜੈਕਟ ਦੇ ਉੱਪਰ ਮੈਂ ਪਿਛਲੇ ਡੇਢ ਸਾਲ ਤੋਂ ਕੰਮ ਕਰ ਰਿਹਾ ਸੀਗਾ, ਉਹਦੇ 'ਚ ਸਾਰਾ ਉਹ ਕੰਮ ਕੰਪਲੀਟ ਹੋ ਚੁੱਕਿਆ, ਉਹਦੇ ਫੰਡਸ ਨੇ ਆ ਚੁੱਕੇ, ਟੈਂਡਰ ਅਲਾਟ ਹੋ ਚੁੱਕਿਆ। ਪਿਛਲੇ ਦੋ ਮਹੀਨਿਆਂ ਤੋਂ ਟੈਂਡਰ ਅਲਾਟ ਹੋਇਆ ਪਿਆ, ਪਰ ਕਿਉਂਕਿ ਚੋਣ ਜ਼ਾਬਤਾ ਲੱਗਿਆ ਸੀਗਾ ਤੇ ਹੁਣ ਮੈਂ ਪਿਛਲੇ ਹਫ਼ਤੇ ਸੀਐਮ ਸਾਹਿਬ ਨੂੰ ਬੇਨਤੀ ਕਰੀ ਜੀ ਕਿ ਮੈਂ ਉਸ ਵੱਡੇ ਕੰਮ ਦੇ ਜਿਹੜਾ ਨੀਂਹ ਪੱਥਰ ਤੁਹਾਡੇ ਕਰ ਕਮਲਾਂ ਨਾਲ ਰਖਾਉਣਾ ਚਾਹੁੰਦਾ। ਇਕੱਤੀ ਜੁਲਾਈ ਨੂੰ ਮੋਸਟ ਲਾਈਕਲੀ ਉਹਨਾਂ ਤੋਂ ਉਹਦਾ ਸ਼ੁਰੂਆਤ ਜਿਹੜੀ ਕਰਾਵਾਂਗੇ।
ਲੋਕ ਸਭਾ ਚੋਣਾਂ ਦੇ ਚੋਣ ਜਾਬਤਾ ਖਤਮ ਤੋਂ ਬਾਅਦ ਪਿੰਡਾਂ ਦੇ ਕੰਮ ਜਿਹੜੇ ਸ਼ੁਰੂ ਹੋ ਗਏ ਨੇ, ਤਾਂ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਅੱਜ ਉਨੱਤੀ ਪਿੰਡਾਂ ਦੇ ਅਠਤਾਲੀ ਕੰਮਾਂ ਦੀ ਸ਼ੁਰੂਆਤ ਕੀਤੀ ਗਈ ਹੈ। ਮੰਤਰੀ ਸਾਹਿਬ, ਕਿਸ ਤਰੀਕੇ ਦੇਖਦੇ ਹੋ, ਚੋਣ ਜਾਬਤਾ ਲੱਗ ਗਿਆ, ਕੰਮ ਰੁਕ ਗਏ, ਪਰ ਵੱਡੀ ਸੌਗਾਤ, ਵੱਡੀ ਲੜੀ ਦੀ ਸ਼ੁਰੂਆਤ ਹੋਈ, ਕਈ ਪਿੰਡਾਂ ਦੇ ਕੰਮਾਂ ਦਾ ਉਦਘਾਟਨ ਕਰਦੇ।
ਦੇਖੋ, ਇਸ ਤਰ੍ਹਾਂ ਹੀ ਹੁੰਦਾ ਜੀ ਕਿ ਜਦੋਂ ਲੋਕਾਂ ਦੇ ਵਿੱਚ ਜਾਂਦੇ ਆ ਤੇ ਕੰਮਾਂ ਦਾ ਪਤਾ ਲੱਗਦਾ, ਮੁਸ਼ਕਲਾਂ ਦਾ ਪਤਾ ਲੱਗਦਾ। ਵੱਡੇ ਕੰਮ ਤਾਂ ਕਈ ਪਿਛਲੇ ਦੋ ਸਾਲਾਂ ਦੇ ਵਿੱਚ ਪੂਰੇ ਪੰਜਾਬ ਦੇ ਨਾਲ ਨਾਲ ਸੁਨਾਮ ਹਲਕੇ ਦੇ ਵਿੱਚ ਵੀ ਚੱਲ ਰਹੇ ਨੇ, ਉਹਨਾਂ ਨੂੰ ਤੁਸੀਂ ਤੁਹਾਡੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਲੱਗਦਾ ਰਿਹਾ। ਪਰ ਮੈਂ ਮੰਨ ਕੇ ਚੱਲਦਾ ਕਿ ਵੱਡੇ ਕੰਮ ਤਾਂ ਕਈ ਵਾਰੀ ਸਰਕਾਰਾਂ ਦੇ ਸਾਡੇ ਲੋਕਾਂ ਧਿਆਨ ਚ ਆ ਜਾਂਦੇ ਨੇ, ਛੋਟੇ ਜਿਹੜੇ ਮਸਲੇ ਨੇ ਉਹ ਧਿਆਨ ਚ ਉਦੋਂ ਆਉਂਦੇ ਆ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਆ। ਚੋਣਾਂ ਦੇ ਵਿੱਚ ਗਏ, ਮੁਸ਼ਕਲਾਂ ਦਾ ਪਤਾ ਲੱਗਿਆ, ਅਸੀਂ ਕੰਮ ਆਇਡੈਂਟੀਫਾਈ ਕੀਤੇ ਉਨੱਤੀ ਪਿੰਡਾਂ ਦੇ ਅਠਤਾਲੀ ਕੰਮ ਆ, ਇੱਕ ਕਰੋੜ ਚੁਰੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਆ। ਉਹ ਅੱਜ ਉਹਨਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਨ ਜਾ ਰਹੇ ਨਵੇਂ ਕੰਮਾਂ ਦੀ। ਕੰਮ ਕੀ ਨੇ? ਛੋਟੇ ਛੋਟੇ ਕੰਮ ਨੇ। ਕੋਈ ਗਲੀ ਦੇ ਵਿੱਚ ਖੜਵੰਜੇ ਲੱਗਣੇ ਨੇ, ਕੋਈ ਪੁਲੀ ਦਾ ਬਣਨ ਵਾਲੀ ਹੈ, ਕਿਤੇ ਮੋਟਰ ਲੱਗਣ ਵਾਲੀ ਹੈ, ਕਿਸੇ ਧਰਮਸ਼ਾਲਾ ਦੀ ਰਿਪੇਅਰ ਹੈ। ਇਹ ਕੰਮ ਛੋਟੇ ਹੁੰਦੇ ਨੇ ਸਰਕਾਰ ਦੇ ਲਈ, ਪਰ ਮੁਸ਼ਕਿਲ ਲੋਕਾਂ ਦੇ ਲਈ ਵੱਡਾ ਸਬੱਬ ਬਣ ਜਾਂਦੇ ਨੇ। ਸੋ ਉਹਨਾਂ ਦੀ ਸ਼ੁਰੂਆਤ ਜਿਹੜੀ ਕਰਨ ਜਾ ਰਹੇ ਤੇ ਤੁਸੀਂ ਅਗਲੇ ਡੇਢ ਮਹੀਨੇ 'ਚ ਸਾਰੇ ਕੰਮ ਜਿਹੜੇ ਵੀ ਪੂਰੇ ਹੋ ਜਾਣਗੇ।
ਜਿਵੇਂ ਪਹਿਲਾਂ ਦੇਖਦੇ ਹੁੰਦੇ ਸੀ, ਕਿਹਾ ਜਾਂਦਾ ਸਰਕਾਰਾਂ ਪਿੰਡਾਂ ਤੋਂ ਚੱਲਣਗੀਆਂ, ਅਸੀਂ ਕਹਿ ਸਕਦੇ ਹਾਂ ਤਾਂ ਛੋਟੇ ਕੰਮ ਨਹੀਂ ਹੁੰਦੇ ਸੀ। ਜਦੋਂ ਲੋਕਾਂ ਦੇ ਵਿੱਚ ਦੇ ਸੀ, ਲੋਕ ਟੌਟ ਮਾਰ ਦਿੰਦੇ ਸੀ ਵੀ ਆਹ ਸਾਡਾ ਛੋਟਾ ਜਿਹਾ ਕੰਮ ਹੈ, ਪਰ ਲੱਗਦਾ ਨਹੀਂ ਵੀ ਹੁਣ ਛੋਟੇ ਕੰਮਾਂ ਵੱਲ ਵੀ ਧਿਆਨ ਦਿੱਤਾ ਜਾਵੇ?
ਨਹੀਂ, ਮੈਂ ਕਹਿੰਦਾ ਕੰਮ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਜਦੋਂ ਲੋਕਾਂ ਨੇ ਸਰਕਾਰ ਚੁਣਤੀ, ਜ਼ਿੰਮੇਵਾਰੀ ਸਾਨੂੰ ਲੋਕਾਂ ਨੂੰ ਸੌਂਪਤੀ, ਤੇ ਕੰਮ ਚਾਹੇ ਛੋਟਾ ਹੋਵੇ ਵੱਡਾ ਹੋਵੇ, ਸਾਡੀ ਸਾਡਾ ਫਰਜ਼ ਬਣਦਾ ਕਿ ਹਰੇਕ ਕੰਮ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੀਏ। ਕਈ ਵਾਰੀ ਕੰਮ ਦੀ ਨੇਚਰ ਇਹੋ ਜਿਹੀ ਹੁੰਦੀ ਵੀ ਨਹੀਂ ਹੋ ਸਕਦਾ ਹੈਗਾ, ਉਹ ਲੋਕਾਂ ਨੂੰ ਦੱਸ ਦਈਦਾ ਔਰ ਲੋਕ ਸਮਝ ਵੀ ਜਾਂਦੇ ਨੇ। ਪਰ ਜੇ ਇਹ ਹੋਵੇ ਵੀ ਧਿਆਨ ਹੀ ਨਾ ਕਰੋ ਤੁਸੀਂ ਸਾਢੇ ਚਾਰ ਸਾਲ, ਮੁੜ ਕੇ ਛੇ ਮਹੀਨੇ ਲੱਲਾ ਲੱਲਾ ਕਰਦੇ ਫਿਰ ਉਹ ਵੋਟਾਂ ਵੇਲੇ, ਉਹ ਚੀਜ਼ ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਉਹ ਨਹੀਂ ਹੋਣਾ ਚਾਹੀਦਾ ਹੈਗਾ। ਕੰਮ ਪਹਿਲੇ ਦਿਨ ਤੋਂ ਸ਼ੁਰੂ ਹੋਣੇ ਚਾਹੀਦੇ ਨੇ, ਤਾਂ ਹੀ ਜਾ ਕੇ ਕ- ਕੰਮ ਨੇੜੇ ਲੱਗਦੇ ਨੇ।
ਅਸੀਂ ਵੀ ਦੇਖਿਆ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਲੋਕਾਂ ਨੇ ਬਾਂਹ ਫੜ ਕੇ ਕੰਮ ਹੋਰ ਵੀ ਦੱਸੇ ਵੀ ਇਹ ਕੰਮ ਹੋਣਗੇ, ਤੁਸੀਂ ਵੀ ਕਹਤਾ ਵੀ ਤਿਆਰ ਨੇ ਵਾ।
ਮੈਂ ਤਾਂ ਦੇਖੋ ਜੀ, ਮੈਂ ਤਾਂ ਪਿਛਲੇ ਦੋ ਸਾਲਾਂ ਤੋਂ ਇਹ ਕਹਿ ਰਿਹਾ ਕਿ ਕੰਮ ਕਰਾਉਣ ਦੀ ਨੀਅਤ ਹੋਣੀ ਚਾਹੀਦੀ ਹੈ, ਕੋਈ ਕੰਮ ਇਹੋ ਜਿਹਾ ਨਹੀਂ ਜਿਹੜਾ ਨਾ ਹੋ ਸਕੇ। ਸਿਰਫ ਇੱਕ ਦਿੱਕਤ ਆਉਂਦੀ ਹੈ, ਕਈ ਵਾਰੀ ਕੰਮਾਂ ਨੂੰ ਅਸੀਂ ਪੈਸੇ ਦੇ ਦਿੰਦੇ ਆ, ਮੁੜ ਕੇ ਨਾ ਪਿੰਡ ਵਾਲੇ ਫੋਲੋ ਅਪ ਕਰਦੇ ਨੇ, ਨਾ ਸਾਡੇ ਵਰਗੇ ਲੀਡਰ ਨੇ ਜਿਹੜੇ ਉਹ ਕਰਦੇ ਨੇ। ਕੰਮ ਪੈਸਾ ਗਿਆ, ਉਹਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਹੈ ਜਿਹੜਾ ਯੂਸੀ ਕਹਿੰਦੇ ਆ, ਉਹ ਸਰਕਾਰ ਕੋਲ ਜਾਣਾ ਚਾਹੀਦਾ। ਜਦੋਂ ਉਹ ਪਹੁੰਚ ਜੂਗਾ ਤੇ ਅਗਲੇ ਪੈਸੇ ਨੇ ਜਿਹੜੇ ਫੇਰ ਤਿਆਰ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਸਿਸਟਮ ਨਾਲ ਚੱਲਾਂਗੇ ਤੇ ਕੋਈ ਕੰਮ ਨਹੀਂ ਰਹਿਣ ਦਿੰਦੇ।
ਸੀਐਮ punjab ਵੀ ਆ ਰਹੇ ਨੇ ਤੀਹ ਜੁਲਾਈ ਨੂੰ, ਤਾਂ ਲੱਗਦਾ ਵੱਡੀ ਸੌਗਾਤ ਮਿਲ ਸਕਦੀ ਹੈ ਜ਼ਿਲ੍ਹਾ ਸੰਗਰੂਰ ਨੂੰ।
ਬਿਲਕੁਲ ਜੀ, ਬਿਲਕੁਲ। ਇੱਕ ਅ, ਵੱਡੇ ਪ੍ਰੋਜੈਕਟ ਦੇ ਉੱਪਰ ਮੈਂ ਪਿਛਲੇ ਡੇਢ ਸਾਲ ਤੋਂ ਕੰਮ ਕਰ ਰਿਹਾ ਸੀਗਾ।
ਸਹੀ ਹੈ।
ਉਹਦੇ 'ਚ ਅ, ਸਾਰਾ ਉਹ ਕੰਮ ਕੰਪਲੀਟ ਹੋ ਚੁੱਕਿਆ, ਉਹਦੇ ਫੰਡਸ ਨੇ ਆ ਚੁੱਕੇ, ਟੈਂਡਰ ਅਲਾਟ ਹੋ ਚੁੱਕਿਆ। ਪਿਛਲੇ ਦੋ ਮਹੀਨਿਆਂ ਤੋਂ ਅ, ਟੈਂਡਰ ਅਲਾਟ ਹੋਇਆ ਪਿਆ, ਪਰ ਕਿਉਂਕਿ ਚੋਣ ਜ਼ਾਬਤਾ ਲੱਗਿਆ ਸੀਗਾ ਤੇ ਹੁਣ ਮੈਂ ਪਿਛਲੇ ਹਫਤੇ ਸੀਐਮ ਸਾਹਿਬ ਨੂੰ ਬੇਨਤੀ ਕਰੀ ਜੀ ਕਿ ਮੈਂ ਉਸ ਵੱਡੇ ਕੰਮ ਦੇ ਜਿਹੜਾ ਨੀਂਹ ਪੱਥਰ ਹੈ ਤੁਹਾਡੇ ਕਰ ਕਮਲਾਂ ਨਾਲ ਰਖਾਉਣਾ ਚਾਹੁੰਦਾ। ਅ, ਇਕੱਤੀ ਜੁਲਾਈ ਨੂੰ ਮੋਸਟ ਲਾਈਕਲੀ ਉਹਨਾਂ ਤੋਂ ਉਹਦਾ ਸ਼ੁਰੂਆਤ ਜਿਹੜੀ ਕਰਾਵਾਂਗੇ। ਇਹੋ ਜਿਹਾ ਇੱਕ ਐਡਾ ਵੱਡਾ ਪ੍ਰੋਜੈਕਟ ਹੈ ਜਿਹਦੇ ਨਾਲ ਪੂਰੇ ਇਸ ਵੀਹ ਪੱਚੀ ਪਿੰਡਾਂ ਦੀ ਨੁਹਾਰ ਹੈ ਜਿਹੜੀ ਉਹ ਬਦਲ ਦਿੱਤੀ ਜਾਊਗੀ।
ਤਾਂ ਪੇਸ਼ੈਂਸ ਦੀ ਉਡੀਕ ਐ, ਅਸੀਂ ਕਹਿ ਸਕਦੇ ਹਾਂ ਜਲਦੀ।
ਉਹ ਪੇਸ਼ੈਂਸ ਤੁਸੀਂ ਕਰੋ ਜੀ, ਮੈਂ ਤਾਂ ਡੇਢ ਸਾਲ ਪੇਸ਼ੈਂਸ ਦੇ ਨਾਲ ਹੀ ਤਿਆਰ ਕਰਾਇਆ ਪ੍ਰੋਜੈਕਟ।
ਤਾਂ ਇੱਕ ਵੱਡੇ ਪ੍ਰੋਜੈਕਟ ਦੀ ਸੌਗਾਤ ਮਿਲਾ ਮਿਲ ਸਕਦੀ ਹੈ ਜ਼ਿਲ੍ਹਾ ਸੰਗਰੂਰ ਦੇ ਵਾਸੀਆਂ ਨੂੰ। ਤਾਂ ਉਨੱਤੀ ਪਿੰਡਾਂ ਦੇ ਅਠਤਾਲੀ ਕੰਮਾਂ ਦੀ ਸ਼ੁਰੂਆਤ ਕਰਵਾਈ ਹੈ। ਜਿਸ ਤਰੀਕੇ ਕਿਹਾ ਜਾਂਦਾ ਸੀ ਪਿੰਡਾਂ 'ਚੋਂ ਸਰਕਾਰ ਚੱਲੂਗੀ, ਤਾਂ ਪਹਿਲਾਂ ਹੁੰਦਾ ਸੀ ਛੋਟੇ ਕੰਮ ਨਹੀਂ ਹੁੰਦੇ ਸੀ। ਤਾਂ ਲੋਕ ਸਭਾ ਚੋਣਾਂ ਦੇ ਚੋਣ ਜਾਬਤਾ ਖਤਮ ਤੋਂ ਬਾਅਦ ਕੈਬਨਿਟ ਮੰਤਰੀ ਅਮਨ ਅਰੋੜਾ ਮੁੜ ਤੋਂ ਗਰਾਊਂਡ ਲੈਵਲ ਤੇ ਆਏ ਨੇ, ਤਾਂ ਜਿਹੜੇ ਉਨੱਤੀ ਕੰਮ ਅ, ਅਸੀਂ ਕਹਿ ਸਕਦੇ ਹਾਂ ਉਨੱਤੀ ਪਿੰਡਾਂ ਦੇ ਕੰਮਾਂ ਦਾ ਸ਼ੁਰੂਆਤ ਕਰਵਾਈ ਹੈ, ਤਾਂ ਪਿੰਡਾਂ ਦੇ ਲੋਕਾਂ ਦੇ ਨਾਲ ਵਾਕਫ ਹੋਏ ਨੇ। ਸੁਨਾਮ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।